ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok Rai ਚੈਨਲ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। Ludhiana ਦੀ ਉਪ ਚੋਣ ਦਾ ਅੱਜ ਚੋਣ ਪ੍ਰਚਾਰ ਦਾ ਆਖਰੀ ਦਿਨ, ਉੱਨੀ ਜੂਨ ਨੂੰ VOTING, ਤੇਈ ਜੂਨ ਨੂੰ ਨਤੀਜੇ ਐਲਾਨੇ ਜਾਣਗੇ, ਜਿਸ ਵਿੱਚ ਆਮ ਆਦਮੀ ਪਾਰਟੀ ਨੇ ਆਪਣੇ ਮੌਜੂਦਾ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਨੂੰ ਦੋ ਮਹੀਨੇ ਪਹਿਲਾਂ ਹੀ ਚੋਣ ਮੈਦਾਨ ਵਿੱਚ ਉਤਾਰ ਦਿੱਤਾ। ਇਸ ਦੇ ਨਾਲ ਹੀ ਕਾਂਗਰਸ ਪਾਰਟੀ ਦੇ ਵੱਲੋਂ ਵੀ ਆਪਣੇ ਸਾਬਕਾ ਮੰਤਰੀ ਤੇ ਇਸੇ ਹਲਕੇ ਤੋਂ ਦੋ ਵਾਰ ਜਿੱਤ ਦਰਜ ਕਰ ਚੁੱਕੇ ਭਾਰਤ ਭੂਸ਼ਣ ਆਸ਼ੂ ਨੂੰ ਚੋਣ ਮੈਦਾਨ 'ਚ ਉਤਾਰਿਆ ਤੇ ਅਕਾਲੀ ਦਲ ਵੀ, ਜਿਹੜਾ ਕਿ ਪਿਛਲੀਆਂ ਚਾਰ ਜਿਮਨੀ ਚੋਣਾਂ ਹੋਈਆਂ ਉਹਨਾਂ ਦੇ ਵਿੱਚ ਆਪਣੇ ਉਮੀਦਵਾਰ ਖੜ੍ਹੇ ਨਹੀਂ ਕਰ ਸਕਿਆ ਸੀ, ਪਰ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਨੇ ਵੀ ਆਪਣਾ ਉਮੀਦਵਾਰ ਜਿਮਨੀ ਚੋਣ ਵਿੱਚ ਉਤਾਰਿਆ, ਪਰ ਉਪਕਾਰ ਸਿੰਘ ਘੁੰਮਣ। ਬੀਜੇਪੀ ਆਪਣਾ ਉਮੀਦਵਾਰ ਉਤਾਰਨ ਤੇ ਸਭ ਤੋਂ ਲਾਸਟ ਵਿੱਚ ਜਿਨ੍ਹਾਂ ਨੇ ਐਲਾਨ ਕੀਤਾ, ਸੋ ਰਵਨੀਤ ਬਿੱਟੂ, ਜਿਨ੍ਹਾਂ ਦੇ ਪਰਿਵਾਰ ਦੇ ਵਿੱਚ ਟਿਕਟ ਦੇਣ ਦੇ ਜਿਹੜੇ ਦਾਅਵੇ ਸੀਗੇ ਉਹ ਬੀਜੇਪੀ ਨੇ ਜਿਹੜੇ ਨਹੀਂ, ਔਰ ਬੀਜੇਪੀ ਦੇ ਵੱਲੋਂ ਆਪਣੇ ਹਿੰਦੂ ਚਿਹਰਾ ਇੱਕ ਟਕਸਾਲੀ ਬੀਜੇਪੀ ਲੀਡਰ ਨੂੰ ਟਿਕਟ ਦਿੱਤੀ, ਜਿਸ ਨੂੰ ਲੈ ਕੇ ਬੀਜੇਪੀ ਵੱਲੋਂ ਅਜੇ ਤੱਕ ਜਿਹੜਾ ਕਿ Ludhiana ਪੱਛਮੀ ਦੇ ਵਿੱਚ ਪੂਰਾ ਚੋਣ ਪ੍ਰਚਾਰ ਨਹੀਂ ਕੀਤਾ ਗਿਆ, ਡੋਰ ਟੂ ਡੋਰ ਵੀ ਜਿਹੜਾ ਵੋਟਰਾਂ ਤੱਕ ਪਹੁੰਚ ਨਹੀਂ ਕੀਤੀ ਗਈ, ਜਿਸ ਨੂੰ ਲੈ ਕੇ ਬੀਜੇਪੀ ਚੋਣ ਪ੍ਰਚਾਰ ਵਿੱਚ ਵੀ ਪਛੜ ਗਈ। ਔਰ ਇਸ ਦੇ ਨਾਲ ਜਿਮਨੀ ਚੋਣ ਦੇ ਵਿੱਚ ਜੋ ਅੱਜ ਸੱਟਾ ਬਾਜ਼ਾਰ ਜਿਹੜਾ ਕਿ ਕਿਹੜੀ ਪਾਰਟੀ ਨੂੰ ਜਿਤਾਉਣ ਜਾ ਰਿਹਾ, ਇਸ ਦੇ ਬਾਰੇ ਅਸੀਂ ਤੁਹਾਨੂੰ ਪੂਰੀ ਜਾਣਕਾਰੀ ਦਿਆਂਗੇ। ਵੀਡੀਓ ਦੇ ਐਂਡ ਤੱਕ ਬਣੇ ਰਹਿਣਾ ਔਰ ਵੀਡੀਓ ਨੂੰ ਅੱਗੇ ਸ਼ੇਅਰ ਤੇ ਲਾਈਕ ਜ਼ਰੂਰ ਕਰ ਦੇਣਾ। ਕਿੰਨੀ ਵੋਟ ਦੇ ਫਰਕ ਨਾਲ ਜੋ ਪਾਰਟੀ ਦਾ ਉਮੀਦਵਾਰ ਜੇਤੂ ਹੋਵੇਗਾ ਤੇ ਪਿਛਲੇ ਅੰਕੜੇ ਕੀ ਦਰਸਾਉਂਦੇ ਨੇ। ਜਦੋਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਇੱਥੇ ਵਿਧਾਨ ਸਭਾ ਇਲੈਕਸ਼ਨ ਹੋਇਆ ਤਾਂ ਇੱਥੇ ਭਾਰਤ ਭੂਸ਼ਣ ਆਸ਼ੂ ਨੇ ਜਿੱਤ ਦਰਜ ਕੀਤੀ। ਉਸ ਤੋਂ ਪਹਿਲਾਂ ਦੋ ਹਜ਼ਾਰ ਬਾਰਾਂ ਦੇ ਵਿੱਚ ਵੀ ਭਾਰਤ ਭੂਸ਼ਣ ਆਸ਼ੂ ਨੇ ਇੱਥੇ ਅਕਾਲੀ ਦਲ ਦੇ ਸੀਨੀਅਰ ਲੀਡਰ ਨੂੰ ਹਰਾਇਆ। ਭਾਵੇਂ ਅਕਾਲੀ ਦਲ ਦੀ ਸਰਕਾਰ ਬਣ ਗਈ, ਪਰ ਭਾਰਤ ਭੂਸ਼ਣ ਆਸ਼ੂ ਇੱਥੋਂ ਜਿੱਤ ਦਰਜ ਕਰ ਗਏ, ਕਿਉਂਕਿ Ludhiana ਪੱਛਮੀ ਦਾ ਹਲਕਾ ਜਿਹੜਾ ਇਹ ਧਨਾਢ ਲੋਕਾਂ ਦਾ ਇੱਥੇ ਜਿਹੜਾ ਹਲਕੇ ਦੇ ਵਿੱਚ ਰਹਿੰਦੇ ਨੇ। ਇਹ ਵਿਧਾਨ ਸਭਾ ਹਲਕਾ ਪੂਰੇ ਪੰਜਾਬ ਦੇ ਜਿਹੜੇ ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚੋਂ ਇੱਕ ਐਸਾ ਹਲਕਾ ਜਿੱਥੇ ਸਾਰੇ ਸਨਅਤਕਾਰ, ਉਦਯੋਗਪਤੀ ਤੇ ਅਮੀਰ ਲੋਕ ਰਹਿੰਦੇ ਨੇ। ਇੱਥੇ ਜਿਹੜਾ ਕਿ ਲਗਭਗ ਦਸ ਪਰਸੈਂਟ ਵੋਟ ਜਿਹੜੀ ਹੈ ਉਹ ਮੱਧ ਵਰਗ ਦੇ ਲੋਕ ਨੇ, ਬਾਕੀ ਸਾਰੇ ਅਮੀਰ ਲੋਕ ਨੇ। ਸੋ ਹਿੰਦੂ ਚਿਹਰੇ ਤਿੰਨੋਂ, ਆਮ ਆਦਮੀ ਪਾਰਟੀ ਦਾ ਵੀ ਔਰ ਕਾਂਗਰਸ ਦਾ ਵੀ ਤੇ ਦੂਸਰੇ ਪਾਸੇ ਬੀਜੇਪੀ ਦਾ ਵੀ, ਔਰ ਅਕਾਲੀ ਦਲ ਦਾ ਸਿੱਖ ਚਿਹਰਾ ਇੱਥੇ ਚੋਣ ਮੈਦਾਨ 'ਚ। ਇਸ ਦੇ ਨਾਲ ਹੀ ਜਿਹੜੇ ਕਿ ਦਸ ਹੋਰ ਉਮੀਦਵਾਰ ਚੋਣ ਮੈਦਾਨ 'ਚ ਨੇ, ਜੋ ਲਗਾਤਾਰ ਚੋਣ ਪ੍ਰਚਾਰ ਜਿਨ੍ਹਾਂ ਦਾ ਪਿਛਲੇ ਇੱਕ ਮਹੀਨੇ ਤੋਂ ਚੱਲ ਰਿਹਾ ਸੀ। ਸੋ ਅੱਜ ਆਖਰੀ ਦਿਨ ਹੋਣ ਤੋਂ ਬਾਅਦ ਜੋ ਲੋਕ ਨੇ ਅੱਜ ਆਪਣੇ ਦਬੀ ਆਵਾਜ਼ ਦੇ ਵਿੱਚ ਜੋ ਗੱਲ ਕਰ ਰਹੇ ਨੇ ਕਿ ਇੱਥੇ ਕਾਂਗਰਸ ਪਾਰਟੀ ਦਾ ਉਮੀਦਵਾਰ ਜਿੱਤ ਸਕਦਾ ਹੈ। ਕਾਂਗਰਸ ਪਾਰਟੀ ਦੇ ਨਾਲ ਲੋਕ ਜਿਹੜੇ ਨੇ ਲਗਾਤਾਰ ਸੰਪਰਕ ਨੇ, ਕਿਉਂਕਿ ਭਾਰਤ ਭੂਸ਼ਣ ਆਸ਼ੂ ਇਸੇ ਹਲਕੇ ਦਾ ਰਹਿਣ ਵਾਲਾ ਔਰ ਹਰੇਕ ਦੁੱਖ ਸੁੱਖ ਦੇ ਵਿੱਚ ਲੋਕਾਂ ਦੇ ਨਾਲ ਖੜਦਾ ਹੈ। ਸੋ ਭਾਰਤ ਭੂਸ਼ਣ ਆਸ਼ੂ ਨੂੰ ਜਦੋਂ ਇਸ ਹਲਕੇ ਦੇ ਵਿੱਚ ਕਿਤੇ ਕੋਈ ਛਿੱਕ ਮਾਰਦਾ ਹੈ ਤਾਂ ਭਾਰਤ ਭੂਸ਼ਣ ਆਸ਼ੂ ਨੂੰ ਉਸ ਦਾ ਪਤਾ ਚੱਲ ਜਾਂਦਾ ਔਰ ਭਾਰਤ ਭੂਸ਼ਣ ਆਸ਼ੂ ਤੁਰੰਤ ਉਸ ਦੇ ਉੱਪਰ ਕਾਰਵਾਈ ਕਰਾਉਂਦਾ ਔਰ ਉੱਥੇ ਪਹੁੰਚ ਜਾਂਦਾ ਹੈ। ਸੋ ਅਜਿਹੇ ਹਲਕੇ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਪੂਰਾ ਮੁਕਾਬਲਾ ਦੇ ਰਿਹਾ ਹੈ ਅਕਾਲੀ ਦਲ ਔਰ ਬੀਜੇਪੀ ਦੇ ਲੀਡਰਾਂ ਨੂੰ, ਔਰ ਉੱਥੇ ਆਮ ਆਦਮੀ ਪਾਰਟੀ ਜਿਹੜੀ ਹੈ, ਸੱਤਾਧਾਰੀ ਪਾਰਟੀ, ਉਹ ਕਿਤੇ ਨਾ ਕਿਤੇ ਆਪਣੀ ਸੀਟ ਜਿਹੜੀ ਹੈ ਇਹ ਖੁੱਸਦੀ ਜਾ ਰਹੀ ਹੈ, ਜਿਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਪਿਛਲੇ ਕੁਝ ਦਿਨਾਂ ਤੋਂ ਇੱਥੇ ਚੋਣ ਪ੍ਰਚਾਰ ਵਿੱਚ ਵੀ ਨਹੀਂ ਆਏ। ਜਦੋਂ ਕੋਈ ਪਹਿਲੀਆਂ ਜਿੰਨੀਆਂ ਵੀ ਜਿਮਨੀ ਚੋਣਾਂ ਹੋਈਆਂ, ਉਹਨਾਂ ਦੇ ਵੱਲੋਂ ਰੋਡ ਸ਼ੋਅ ਕੀਤੇ ਜਾਂਦੇ ਸੀ, ਕੇਜਰੀਵਾਲ ਰੋਡ ਸ਼ੋਅ ਕਰਦੇ ਸੀ, ਮੁੱਖ ਮੰਤਰੀ ਭਗਵੰਤ ਮਾਨ ਰੋਡ ਸ਼ੋਅ ਕਰਦੇ ਸੀ, ਪਰ ਉਸ ਰੋਡ ਸ਼ੋਅ ਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਹੁੰਦੇ ਸੀ ਵੱਖ-ਵੱਖ ਹਲਕਿਆਂ ਤੋਂ ਪੁੱਜਦੇ ਸੀ। ਇਸ ਵਾਰ ਜੋ Ludhiana ਜਿਮਨੀ ਚੋਣ ਦੇ ਵਿੱਚ ਜੋ ਆਮ ਆਦਮੀ ਪਾਰਟੀ ਵੱਲੋਂ ਰੋਡ ਸ਼ੋਅ ਕੀਤਾ ਗਿਆ, ਪਰ ਉਸ ਰੋਡ ਸ਼ੋਅ ਦੇ ਵਿੱਚ ਦੂਸਰੇ ਹਲਕਿਆਂ ਤੋਂ ਕੋਈ ਵੀ ਵਰਕਰ ਨਹੀਂ ਪਹੁੰਚੇ, ਉੱਥੇ ਕੈਬਨਿਟ ਮੰਤਰੀ ਨਹੀਂ ਪਹੁੰਚੇ, ਉੱਥੇ ਜਿਹੜੇ ਮੌਜੂਦਾ ਵਿਧਾਇਕ ਨਹੀਂ ਪਹੁੰਚੇ, ਜਿਸ ਨੂੰ ਲੈ ਕੇ ਇਹ ਰੋਡ ਸ਼ੋਅ ਵਿੱਚੇ ਹੀ ਛੱਡਣਾ ਪਿਆ ਆਮ ਆਦਮੀ ਪਾਰਟੀ ਨੂੰ ਔਰ ਇਹ ਰੋਡ ਸ਼ੋਅ ਫਲੋਪ ਹੋਇਆ। ਸੋ ਕਾਂਗਰਸ ਪਾਰਟੀ ਜਿਹੜੀ ਹਾਵੀ ਹੋ ਚੁੱਕੀ ਹੈ, ਕਾਂਗਰਸ ਪਾਰਟੀ ਜਿਹੜੀ ਹੈ ਇਹ ਸੀਟ ਜਿੱਤਣ ਵਾਸਤੇ ਵੱਧ ਰਹੀ ਹੈ, ਜਿਸ ਨੂੰ ਲੈ ਕੇ ਸੱਟਾ ਬਾਜ਼ਾਰ ਕਾਂਗਰਸ ਪਾਰਟੀ ਦੇ ਉਮੀਦਵਾਰ ਜੋ ਭਾਰਤ ਭੂਸ਼ਣ ਆਸ਼ੂ ਦੀ ਜਿੱਤ ਦਰਸਾ ਰਿਹਾ ਹੈ। ਸੋ ਅਕਾਲੀ ਦਲ ਵੀ ਮਜ਼ਬੂਤ ਸਥਿਤੀ ਵਿੱਚ ਹੋ ਚੁੱਕਿਆ ਹੈ। ਅਕਾਲੀ ਦਲ ਭਾਵੇਂ ਇੱਥੋਂ ਜਿੱਤ ਦਰਜ ਨਹੀਂ ਕਰ ਸਕਦਾ, ਪਰ ਆਪਣਾ ਵੋਟ ਬੈਂਕ ਪਹਿਲਾਂ ਨਾਲੋਂ ਜਿਹੜਾ ਵਧਾ ਰਿਹਾ ਹੈ। ਸੋ ਅਕਾਲੀ ਦਲ ਬੀਜੇਪੀ ਦੇ ਵਿੱਚ ਮੁਕਾਬਲਾ ਚੱਲ ਰਿਹਾ, ਜਦੋਂ ਕਿ ਆਮ ਆਦਮੀ ਪਾਰਟੀ ਦੇ ਇੱਕ ਲੀਡਰ ਨੇ ਕਿਹਾ ਕਿ ਅਕਾਲੀ ਦਲ ਦਾ ਮੁਕਾਬਲਾ ਤਾਂ ਨੋਟਾਂ ਨਾਲ ਹੈ, ਪਰ ਜੋ ਅੱਜ ਦੀ ਸਥਿਤੀ ਹੈ, ਜੋ ਅੱਜ ਦੇ ਹਾਲਾਤ ਨੇ, ਅੱਜ ਕਾਂਗਰਸ ਪਾਰਟੀ ਜਿਹੜੀ ਹੈ ਲਗਭਗ ਪਹਿਲਾਂ ਜਿਸ ਤਰ੍ਹਾਂ ਦੋ ਹਜ਼ਾਰ ਸਤਾਰਾਂ ਔਰ ਦੋ ਹਜ਼ਾਰ ਬਾਰਾਂ ਦੇ ਵਿੱਚ ਇੱਥੇ ਜਿੱਤ ਦਰਜ ਕੀਤੀ ਜਾ ਚੁੱਕੀ ਹੈ, ਉਸੇ ਤਰ੍ਹਾਂ ਹੀ ਕਾਂਗਰਸ ਪਾਰਟੀ ਦੇ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਇੱਥੋਂ ਲਗਭਗ ਜਿਹੜਾ ਕਿ ਤੀਹ ਤੋਂ ਪੈਂਤੀ ਹਜ਼ਾਰ ਵੋਟ ਦੇ ਫਰਕ ਨਾਲ ਜਿੱਤ ਦਰਜ ਕਰਨਗੇ, ਕਿਉਂਕਿ ਇੱਕ ਪਾਸੜ ਹੀ ਜਿਹੜਾ ਸਾਰਾ ਉੱਥੇ ਜਿਹੜਾ ਚੋਣ ਦਾ ਮਾਹੌਲ ਹੋ ਚੁੱਕਿਆ ਹੈ। ਆਮ ਆਦਮੀ ਪਾਰਟੀ ਜਿਹੜੀ ਬਹੁਤ ਪਛੜ ਗਈ ਹੈ। ਆਮ ਆਦਮੀ ਪਾਰਟੀ ਨੂੰ ਸਭ ਤੋਂ ਵੱਡਾ ਨੁਕਸਾਨ ਅਕਾਲੀ ਦਲ ਪਹੁੰਚਾ ਰਿਹਾ ਹੈ। ਅਕਾਲੀ ਦਲ ਆਮ ਆਦਮੀ ਪਾਰਟੀ ਦੀ ਵੋਟ ਨੂੰ ਫਿਰ ਆਪਣੇ ਵਾਲੇ ਪਾਸੇ ਮੋੜ ਰਿਹਾ ਹੈ। ਸੋ ਆਮ ਆਦਮੀ ਪਾਰਟੀ ਦੀ ਜਿਹੜੀ ਵੋਟ ਹੈ ਉਹ ਅਕਾਲੀ ਦਲ ਵਾਲੀ ਵੋਟ ਹੀ ਆਮ ਆਦਮੀ ਪਾਰਟੀ ਨੂੰ ਜਿਹੜੀ ਭੁਗਤੀ ਸੀ, ਪਰ ਹੁਣ ਅਕਾਲੀ ਦਲ ਪਹਿਲਾਂ ਨਾਲੋਂ ਆਪਣੇ ਹਾਲਾਤ ਸੁਧਾਰ ਚੁੱਕਿਆ ਹੈ, ਜਿਹੜਾ ਕਿ ਅਕਾਲੀ ਦਲ ਆਪਣੀ ਇਸ ਹਲਕੇ ਦੇ ਵਿੱਚ ਫਿਰ ਆਪਣੀ ਵੋਟ ਆਪਣੇ ਖੇਮੇ ਵਿੱਚ ਲਿਆਉਣ ਲਈ ਲਗਾਤਾਰ ਜਦੋਜਹਿਦ ਕਰ ਰਿਹਾ, ਜਿਸ ਨੂੰ ਲੈ ਕੇ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਨੁਕਸਾਨ ਹੋਵੇਗਾ ਔਰ ਭਾਰਤ ਭੂਸ਼ਣ ਆਸ਼ੂ ਇੱਥੋਂ ਜਿੱਤ ਦਰਜ ਕਰ ਸਕਦੇ ਨੇ। ਕਾਂਗਰਸ ਪਾਰਟੀ ਲਈ ਬਹੁਤ ਵੱਡੀ ਜਿੱਤ ਹੋਵੇਗੀ। ਦੋ ਹਜ਼ਾਰ ਸਤਾਈ ਦੇ ਵਿਧਾਨ ਸਭਾ ਚੋਣਾਂ ਦੀ ਨੀਂਹ ਰੱਖੇਗੀ ਕਾਂਗਰਸ।